ਸਤਿ ਸ਼੍ਰੀ ਅਕਾਲ ਜੀ, STAR AG NEWS channel ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਵਡਾਲੀ ਤੋਂ ਬੋਬੀ ਦੀ ਖਬਰ। अमृतसर ਹਕੀਮਾਂ ਵਾਲੇ ਗੇਟ ਦੇ ਬਾਹਰ ਅਣਪਛਾਤੇ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ। ਆਂਡਿਆਂ ਦੀ ਰੇਹੜੀ ਲਗਾਉਣ ਵਾਲੇ ਨੌਜਵਾਨ ਨੂੰ ਗੋਲੀਆਂ ਮਾਰ ਕੇ ਹੋਏ ਫਰਾਰ। ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਸਲ ਹੋਈ ਜਾਣਕਾਰੀ ਦੇ ਮੁਤਾਬਕ ਨੌਜਵਾਨ ਦੀ ਹਾਲਤ ਗੰਭੀਰ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਸ਼ੁਰੂ। ਕਿਹਾ, ਜਲਦ ਕਰਾਂਗੇ ਹਮਲਾਵਰਾਂ ਨੂੰ ਗ੍ਰਿਫਤਾਰ। ਮੌਕੇ ਤੇ ਮੌਜੂਦਾ ਲੋਕਾਂ ਨੇ ਕਿਹਾ ਕਿ ਉਹਨਾਂ ਗੋਲੀਆਂ ਚਲਦੀਆਂ ਸੁਣੀਆਂ, ਪਰ ਕਿਹਨਾਂ ਵੱਲੋਂ ਚਲਾਈਆਂ ਗਈਆਂ ਜਾਂ ਕਿੰਨੇ ਨੌਜਵਾਨ ਸਨ, ਇਸ ਬਾਰੇ ਨਹੀਂ ਹੈ ਜਾਣਕਾਰੀ।
ਸੋਨੂ ਭਾਜੀ।
ਕੀ ਗੱਲ ਹੋਈ ਭਾਈ ਇੱਥੇ?
ਪਤਾ ਨਹੀਂ ਭਾਜੀ, ਇੱਥੇ ਖਲੋਤੇ ਸੀ ਭਾਜੀ, ਰੇਹੜੀ ਆਂਡੇ ਵੇਚਦੇ ਪਏ ਸੀ ਸਬਜ਼ੀ ਦੀ ਭਾਜੀ, ਤੇ ਆ- ਆਂਡੇ ਵੇਚਦੇ, ਪਤਾ ਨਹੀਂ ਅਣਜਾਣ ਮੁੰਡੇ ਆ, ਪਤਾ ਨਹੀਂ ਲੱਗਾ। ਇੱਥੇ ਆਪਾਂ ਜਿੰਦੇ ਨੂੰ ਆ ਕੇ ਵੇਖਿਆ, ਇਹਨਾਂ ਨੂੰ ਗੋਲੀ ਵੱਜੀ ਤੇ ਥੱਲੇ ਡਿੱਗੇ ਹੋਏ ਸੀ ਇਹ।
ਕਿੰਨੇ ਕਿੰਨੇ ਮੁੰਡੇ?
ਇਹ ਨਹੀਂ ਪਤਾ ਭਾਜੀ, ਕੁਛ ਨਹੀਂ ਦੇਖਿਆ, ਮੁੰਡੇ ਦੇਖੇ ਨਹੀਂ, ਬੱਤੀਆਂ ਬੰਦ ਸੀ, ਹਨੇਰਾ ਸੀ ਬਿਲਕੁਲ।
ਕਿਹੜੀ ਜਗ੍ਹਾ ਤੇ ਹੋਇਆ?
ਇਸ ਜਗ੍ਹਾ ਤੇ ਰੇਹੜੀ ਤੇ ਹੀ ਹੋਇਆ।
ਨਹੀਂ, ਇਹ ਕਿਹੜਾ ਚੌਂਕ ਹੋਇਆ?
ਹਕੀਮਾ ਗੇਟ।
ਅੱਛਾ, ਹੁਣ ਕੀ ਕਹਿੰਦੀ ਪੁਲਿਸ?
ਹੁਣ ਕੁਛ ਨਹੀਂ ਪੁੱਛਣ ਦੇ, ਪੁਲਿਸ ਵਾਲੇ ਪੁੱਛ ਰਹੇ ਕਿ ਕਿੰਨੇ ਜਾਣੇ, ਕਿਸੇ ਨੇ ਕੋਈ ਦੇਖਿਆ ਨਹੀਂ। ਜਿੰਨੇ ਦਿਨ ਹੋਇਆ, ਆਪਾਂ ਪਹਿਲੇ ਇਹੋ ਸੋਚਿਆ ਕਿ ਬੁਲਟ ਤੇ ਪਟਾਕੇ ਚਲਾਉਂਦੇ ਪਏ ਨੇ, ਪਰ ਜਦੋਂ ਆਪਾਂ ਘੁੰਮ ਕੇ ਦੇਖਿਆ ਕਿ ਉਹਨੇ ਦਿਨ ਵੇਖਿਆ ਥੱਲੇ ਡਿੱਗਿਆ ਬੰਦਾ, ਆਪਾਂ ਭੱਜ ਗਏ ਤੇ ਉਹਨੇ ਦਿਨ ਨੂੰ ਹਸਪੀਟਲ ਲੈ ਗਏ।
ਕਿਹੜੇ ਹਸਪਤਾਲ?
ਹਾਲੇ ਪਰ ਪਤਾ ਨਹੀਂ ਹੈ, ਘਰ ਦੇ ਨਾਲ ਲੈ ਕੇ ਗਏ ਉਹਨਾਂ ਦੇ।
ਕੀ ਗੱਲ ਹੋਈ ਇੱਥੇ?
ਮੈਂ ਕਿਹਾ ਜੀ, ਡੀ ਡਿਵੀਜ਼ਨ ਤੋਂ ਆਏ ਹਾਂ ਅਸੀਂ ਅਸੀਂ ਸਾਰਾ ਵੈਰੀਫਾਈ ਕਰਕੇ ਫੇਰ ਗੱਲ ਕਰ।
ਕੋਈ ਨਹੀਂ, ਤੁਸੀਂ ਮੌਕਾ ਮੌਕਾ ਦੇਖਣ ਦੇ, ਕੀ ਗੱਲ ਕੀ ਹੋਈ ਹੈ?
ਮੈਂ ਕਿਹਾ ਜੀ, ਵੈਰੀਫਾਈ ਕਰਕੇ ਗੱਲ ਕਰਾਂਗੇ ਜੀ।
ਇਹ ਕੀ ਗੱਲ ਕੀ ਹੋਈ, ਗੋਲੀ ਚੱਲੀ ਜਾਂ ਕੀ ਹੋਇਆ?
ਮੈਂ ਕਿਹਾ ਜੀ, ਪਤਾ ਲੱਗਾ ਇੱਥੇ ਗੋਲੀ ਚੱਲੀ ਆ, ਪਤਾ ਨਹੀਂ ਹੈਗਾ ਉਹ ਕਾਹਦੇ ਤੇ ਆਏ ਸੀ, ਕਿੱਦਾਂ ਸੀਗੇ। ਹੁਣ ਸਾਰਾ ਵੈਰੀਫਾਈ ਕਰਕੇ ਫਿਰ ਗੱਲ ਕਰਾਂਗੇ ਤੁਹਾਡੇ ਨਾਲ।
ਇੰਨਾ ਤਾਂ ਪਤਾ ਲੱਗਿਆ ਗੋਲੀ ਚੱਲੀ ਹੈ?
ਹਾਂਜੀ, ਇਹਨਾਂ ਪਤਾ ਲੱਗਾ।
ਕਿੰਨੀਆਂ ਵੱਜੀਆਂ ਗੋਲੀਆਂ, ਕੋਈ ਪਤਾ?
ਇਹ ਕਲੀਅਰ ਨਹੀਂ ਹੈਗਾ, ਹਸਪੀਟਲ ਲੈ ਕੇ ਗਏ ਆ।
ਕਿਹੜੇ ਹਸਪੀਟਲ ਲੈ ਗਏ?
ਐਸ ਐਸਐਚਓ ਸਾਹਿਬ ਗੇਟ ਹਕੀਮਾ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ, ਪ- ਪਤਾ ਕਰ।
ਨਾਮ ਕੀ ਹੋ ਰਿਹਾ, ਕੋਈ ਲਿਖਿਆ ਤੁਸੀਂ ਆਪਣਾ?
ਨਹੀਂ, ਅਜੇ ਨਹੀਂ ਦੱਸਿਆ ਨਹੀਂ ਕਿਸੇ ਨੇ ਜੀ।